ਸਰ, ਤੁਸੀਂ ਕਿਹਦੇ ਨਾਲ ਮੁਕਾਬਲਾ ਮੰਨਦੇ ਹੋ ਮੇਨ?
ਕੋਈ ਮੁਕਾਬਲਾ ਨਹੀਂ ਹੈਗਾ, ਕੋਈ ਮੁਕਾਬਲਾ ਨਹੀਂ, ਦੂਰ ਦੂਰ ਤੱਕ ਮੁਕਾਬਲਾ ਨਹੀਂ ਹੈਗਾ। ਅਸੀਂ ਜਿੱਤੇ ਪਏ ਹਾਂ ਔਰ ਵੱਡੀ ਫਰਕ ਨਾਲ ਜਿੱਤਾਂਗੇ।
ਮੋਦੀ ਜੀ ਕਹਿੰਦੇ ਜੇ ਮੈਂ ਉਸ ਟਾਈਮ ਪ੍ਰਧਾਨ ਮੰਤਰੀ ਹੁੰਦਾ, ਜਿਹੜਾ ਕਰਤਾਰਪੁਰ ਦਾ ਉਹ ਅੱਜ ਆਪਣੇ ਹੱਥ 'ਚ ਹੋਣਾ ਸੀ। ਜੋ ਬੰਗਲਾਦੇਸ਼ ਦੀ ਲੜਾਈ ਹੋਈ ਹੈ, 90,000 ਜਿਹੜੇ ਪਾਕਿਸਤਾਨੀ ਉਹਨਾਂ ਦੀ ਸੈਨਾ ਸੀ, ਇਹਨਾਂ ਨੇ ਇਸ ਤਰ੍ਹਾਂ ਹੀ ਛੱਡਤੇ, ਜਦੋਂ ਕਿ ਕਰਤਾਰਪੁਰ ਆਪਣੇ ਹੱਥ ਆ ਸਕਦੀ ਸੀ ਕਾਂਗਰਸ ਸਰਕਾਰ।
ਕੋਈ ਇੰਟਰਨੈਸ਼ਨਲ ਸੰਧੀਆਂ ਹੁੰਦੀਆਂ, ਇੰਟਰਨੈਸ਼ਨਲ ਅਸੂਲ ਹੈਗੇ ਆ, ਇੰਟਰਨੈਸ਼ਨਲ ਕੋਰਟਾਂ ਹੈਗੀਆਂ, ਉਹਦੇ ਮੁਤਾਬਕ ਜੰਗੀ ਕੈਦੀਆਂ ਬਾਰੇ ਸੰਧੀਆਂ ਹੁੰਦੀਆਂ, ਭਾਰਤ ਉਹਦਾ ਪਾਬੰਦ ਹੈਗਾ। ਮੋਦੀ ਨੂੰ ਕੀ ਪਤਾ, ਇਹ ਤਾਂ RSS ਦਾ ਪ੍ਰਚਾਰਕ ਸੀਗਾ, ਸਿਆਸਤ ਤਾਂ ਹੁਣ ਆਇਆ ਇਹ। ਇੰਟਰਨੈਸ਼ਨਲ ਜਿਹੜੀ ਨਾ ਸੰਧੀ ਹੈਗੀ ਹੈ ਜੰਗੀ ਕੈਦੀਆਂ ਬਾਰੇ, ਭਾਰਤ ਉਹਦਾ ਪਾਬੰਦ ਸੀਗਾ, ਛੱਡਣੇ ਪੈਣੇ ਸੀ। ਤੁਸੀਂ ਜੇ ਉਹਨਾਂ ਨੂੰ ਕੈਦ ਨਹੀਂ ਰੱਖ ਸਕਦੇ ਪੱਕੇ ਤੌਰ ਤੇ, ਇਹਨੂੰ ਪਤਾ ਹੀ ਨਹੀਂ ਮੋਦੀ ਨੂੰ, ਇਹ ਗੱਲ ਹੈ।
ਕੀ ਲੱਗਦਾ ਅਭੀ ਵੀ ਹੁਣ ਵੀ ਕਹਿ ਰਹੇ ਨੇ 400 ਤੋਂ ਪਾਰ ਤਾਂ?
ਕਹਿ ਸਕਦੇ ਆ, ਪਤਾ ਨਹੀਂ ਕਿੱਥੋਂ ਕੌਨਫੀਡੈਂਸ ਹੈਗਾ। ਜੋ ਮੀਡੀਆ ਕਹਿ ਰਿਹਾ ਹੈਗਾ, ਸੋਸ਼ਲ ਮੀਡੀਆ, ਆਲਟਰਨੇਟ ਮੀਡੀਆ, ਜੋ ਦੁਨੀਆ ਭਰ ਦੇ ਜਿਹੜੇ ਸੈਫੋਲੋਜਿਸਟ ਆ, ਉਹ ਕਹਿ ਰਹੇ ਹੈਗੇ ਆ ਕਿ ਭਾਜਪਾ 220 ਦੇ ਥੱਲੇ ਥੱਲੇ ਅਟਕ ਰਹੀ ਹੈਗੀ। ਇੱਕ ਨਹੀਂ, ਅਨੇਕਾਂ ਸਰਵੇ ਜਿਹੜੇ ਹੈਗੇ ਆ, ਪਰ ਇਹਨਾਂ ਨੂੰ ਪਤਾ ਨਹੀਂ ਕਿਸ ਗੱਲ ਦਾ ਕੌਨਫੀਡੈਂਸ ਹੈ, ਫਤੂਰ ਹੈਗਾ ਦਿਮਾਗ 'ਚ, ਘਮੰਡ ਹੈਗਾ ਹੈ। ਘਮੰਡ ਤਾਂ ਨਹੀਂ ਹੈਗਾ BJP ਵਾਲਿਆਂ 'ਚ, ਔਰ ਮੋਦੀ ਖਾਸ ਤੌਰ ਤੇ ਘਮੰਡੀ ਪ੍ਰਧਾਨ ਮੰਤਰੀ ਹੈ। ਸੋ ਇਸ ਕਰਕੇ ਮੈਂ ਇਹਦੇ ਬਾਰੇ ਕੁਝ ਨਹੀਂ ਕਹਿਣਾ।
ਅੱਜ ਡਾਕਟਰ ਗਾਂਧੀ ਦਾ ਕਾਫੀ ਹੰਗਾਰਾ ਦੇਖਣ ਨੂੰ ਮਿਲ ਰਿਹਾ, ਪਿੰਡਾਂ 'ਚ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਔਰ ਚੋਣ ਮੁਹਿੰਮ ਕਾਫੀ ਪ੍ਰੇਰਿਤ ਹੋਈ ਹੈ ਔਰ ਮੈਨੂੰ ਪੂਰਨ ਵਿਸ਼ਵਾਸ ਹੈ ਕਿ ਆਉਣ ਵਾਲੀ 1 ਤਰੀਕ ਕਾਂਗਰਸ ਪਾਰਟੀ ਲਈ ਅੱਛੀ ਹੋਏਗੀ। ਲੋਕਾਂ ਦਾ ਬੜੀ ਭਾਰੀ ਜਿਹੜਾ ਬਹੁਮਤ ਦੇਖਣ ਨੂੰ ਮਿਲ ਰਹੀ ਹੈ ਜਾਂ ਹੰਗਾਰਾ ਦੇਖਣ ਨੂੰ ਮਿਲ ਰਿਹਾ, ਉਸ ਦਾ ਨਿਰਣੈ ਜਾਂ ਫੈਸਲਾ ਪਹਿਲੀ ਤਰੀਕ 'ਚ ਲੋਕ ਦੇਣਗੇ।
ਅੱਜ 1984 ਜਿਹੜੇ ਕਤਲੇਆਮ ਹੋਏ ਸੀ, ਮੋਦੀ ਸਾਹਿਬ ਨੇ ਅੱਜ ਉਸ ਤੇ ਫੇਰ ਸਟੇਟਮੈਂਟ ਦਿੱਤੀ ਹੈ ਕਿ ਜਿਹੜੀ ਕਾਂਗਰਸ ਦੀ ਦੇਣ ਆ ਤੇ ਕਾਂਗਰਸ ਦੇ ਛਤਰ ਛਾਇਆ ਹੇਠ ਹੋਇਆ, ਸਾਰੇ ਇਹਦੇ ਵਿੱਚ ਕਾਂਗਰਸੀ ਵਰਕਰ ਜਾਂ ਲੀਡਰ ਉਹ ਮੁੱਖ ਦੋਸ਼ੀ ਨੇ। ਕਿਵੇਂ ਦੇਖਦੇ ਹੋ ਤੁਸੀਂ ਇਸ ਚੀਜ਼ ਨੂੰ?
ਦੇਖੋ, ਜੋ ਜਿਨ੍ਹਾਂ ਨੇ ਪੁਰਾਣਾ ਅੰਜਾਮ ਕੀਤਾ, ਆਪਾਂ ਪੁਰਾਣੇ ਲੋਕਾਂ ਦੇ ਜਿਹੜੇ ਦਰਦ ਹਨਗੇ ਜਾਂ ਦੁੱਖ ਹਨਗੇ, ਉਹਨਾਂ ਨੂੰ ਦੁਬਾਰਾ ਖਿਲਵਾੜ ਕਰਕੇ ਜਜ਼ਬਾਤ ਉਠਾਵਾਂਗੇ, ਉਹ ਤਾਂ ਦੇਸ਼ ਤੇ ਨੁਕਸਾਨ ਹੀ ਹੁੰਦਾ, ਫਾਇਦਾ ਨਹੀਂ ਹੁੰਦਾ। ਤਾਂ ਮੇਰਾ ਆਪਣਾ ਵਿਸ਼ਵਾਸ ਹੈ, ਮੋਦੀ ਜੀ ਆਪਣੀ ਰਾਜਨੀਤੀ ਕਰ ਰਹੇ ਹਨਗੇ, ਉਹਨਾਂ ਦਾ ਅਖਤਿਆਰ ਹੈ, ਮਾਨਯ ਪ੍ਰਧਾਨ ਮੰਤਰੀ ਹਨਗੇ, ਪਰ ਮੇਰਾ ਖਿਆਲ ਪੰਜਾਬ ਦੇ ਲੋਕਾਂ ਨਾਲ ਪਹਿਲਾਂ ਹੀ ਪੰਜਾਬ ਅੱਤਵਾਦ ਭੁਗਤ ਚੁੱਕਿਆ, ਐਸੇ ਖਿਲਵਾੜਾਂ ਦੇ ਤਹਿਤ ਲੋਕਾਂ 'ਚ ਨਹੀਂ ਉਹਨਾਂ ਨੂੰ ਜ਼ਿਕਰ ਕਰਨਾ ਚਾਹੀਦਾ।
ਗਾਂਧੀ ਜੀ ਦਾ ਪ੍ਰਚਾਰ ਦੇਖੋ ਬਹੁਤ ਜ਼ੋਰਾਂ ਤੇ ਚੱਲ ਰਿਹਾ ਜੀ, ਤਾਂ ਲੱਖ ਤੋਂ 1.5 ਲੱਖ ਤੋਂ ਉੱਪਰ ਪਾਰ ਇਹਨਾਂ ਦੀ ਲੀਡ ਜਾਏਗੀ ਜੀ।
ਕਿੰਨਾ ਕੁ ਰਿਸਪੌਂਸ ਮਿਲ ਰਿਹਾ ਆਲ ਓਵਰ ਤੁਸੀਂ?
ਰਿਸਪੌਂਸ ਤੁਹਾਨੂੰ ਦੱਸ ਹੀ ਰਿਹਾ ਜੀ ਮੈਂ ਵੀ ਲੱਖ ਤੋਂ 1.5 ਲੱਖ ਦੀ ਲੀਡ ਜਾਏਗੀ ਇਹਨਾਂ ਦੀ ਜੀ।